ਵਿਆਹ ਵਿੱਚ ਹੋਇਆ ਅਨੋਖਾ ਕੰਮ, ਮੁੰਡੇ ਨੇ ਪੌੜੀ ਲਾ ਕੇ ਕੀਤਾ warmala ਦਾ ਸ਼ਗਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਜੋੜੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ warmala ਦਾ ਸ਼ਗਨ ਹੋ ਰਿਹਾ ਏ। ਦਰਅਸਲ ਜਿਸ ਮੁੰਡੇ ਦਾ ਵਿਆਹ ਹੋ ਰਿਹਾ ਏ, ਇਸ ਦਾ ਕੱਦ ਮਧਰਾ ਏ ਤੇ ਕੁੜੀ ਦੇ ਕੱਦ ਨਾਲੋਂ ਕਾਫੀ ਛੋਟਾ ਏ, ਜਿਸ ਕਰਕੇ ਜਦੋਂ ਇਸ ਦਾ warmala ਦਾ ਸ਼ਗਨ ਹੁੰਦਾ ਹੈ ਤਾਂ ਮੁੰਡਾ ਇੱਕ ਪੌੜੀ ਤੇ ਚੜ੍ਹ ਕੇ ਕੁੜੀ ਦੇ warmala ਪਾਉਂਦਾ ਏ। ਦਰਅਸਲ ਇਹ ਮੁੰਡਾ ਵਿਆਹ ਤੋਂ ਪਹਿਲਾਂ ਹੀ ਆਪਣੇ ਨਾਲ ਇੱਕ ਪੌੜੀ ਨੂੰ ਸਜਾ ਕੇ ਲਿਆਇਆ ਸੀ ਅਤੇ ਜਦੋਂ warmala ਦਾ ਸ਼ਗਨ ਕਰਵਾਇਆ ਜਾਂਦਾ ਏ ਤਾਂ ਮੁੰਡਾ ਪੌੜੀ ਮੰਗਵਾਉਂਦਾ ਏ, ਜਿਸ ਨੂੰ ਦੇਖ ਕੁੜੀ ਅਤੇ ਉਸਦੇ ਪਰਿਵਾਰਕ ਮੈਂਬਰ ਵੀ ਹੈਰਾਨ ਹੋ ਜਾਂਦੇ ਨੇ। ਮੁੰਡੇ ਦਾ ਦੋਸਤ ਪੌੜੀ ਫੜਦਾ ਏ ਤੇ ਮੁੰਡਾ ਪੌੜੀ ਚੜ੍ਹ ਕੇ ਕੁੜੀ ਦੇ warmala ਪਾ ਦਿੰਦਾ ਏ। ਸੋ ਇਹ ਤਾਂ ਨਹੀਂ ਪਤਾ ਕਿ ਇਸ ਕੁੜੀ ਦਾ ਇੰਨੇ ਮਧਰੇ ਕੱਦ ਦੇ ਮੁੰਡੇ ਨਾਲ ਵਿਆਹ ਕਿਉਂ ਕੀਤਾ ਗਿਆ, ਪਰ ਇੱਕ ਗੱਲ ਹੈ ਕਿ ਇਸ ਮੁੰਡੇ ਨੇ ਕੁੜੀ ਦੇ ਐਨ ਬਰਾਬਰ ਹੋ ਕੇ warmala ਪਾਈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।